ਸਤਿ ਸ਼੍ਰੀ ਅਕਾਲ, ਮੈਂ ਬਲਵੀਰ ਸਿੰਘ Jarria, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਅੱਜ ਅਸੀਂ ਇਹਦੇ ਚੋਂ ਜਿਹੜੇ ਓਪਰੇ ਬੂਟੇ ਨੇ ਕਣਕ ਦੇ ਵਿੱਚੋਂ ਕੱਢਣ ਲੱਗੇ ਆ ਤੇ ਅਸੀਂ ਜਿਹੜੇ ਕਣਕ ਦੇ ਬੀਜ ਬੀਜਦੇ ਆ ਉਹ ਬਰੀਡਰ ਸੀਡ ਫਾਊਂਡੇਸ਼ਨ ਤੇ ਪੰਜਾਬ ਐਗਰੀਕਲਚਰ ਲੁਧਿਆਣਾ ਤੋਂ ਲੈਂਦੇ ਹਾਂ। ਉਹਨਾਂ ਦਾ ਜਿਹੜਾ ਮੁੱਢਲਾ ਬੀਜ ਹੈ ਬਰੀਡਰ ਜਾਂ ਫਾਊਂਡੇਸ਼ਨ ਜਾਂ ਆਈਏਆਰ ਤੋਂ ਤੇ ਹਿਸਾਰ ਯੂਨੀਵਰਸਿਟੀ ਹਰਿਆਣੇ ਦੇ ਵਿੱਚੋਂ ਤੇ ਡਾਇਰੈਕਟੋਰੇਟ ਕਰਨਾਲ, ਕਣਕ ਤੇ ਜੌਂ ਸੰਸਥਾਨ ਕਰਨਾਲ, ਇਹਨਾਂ ਸੰਸਥਾਵਾਂ ਤੋਂ ਅਸੀਂ ਬਰੀਡਰ ਜਾਂ ਫਾਊਂਡੇਸ਼ਨ ਸੀਡ ਲੈ ਕੇ ਅੱਗੇ ਆਪਣੇ ਖੇਤਾਂ ਦੇ ਵਿੱਚ ਬੀਜਦੇ ਹਾਂ ਤੇ ਇਹਨੂੰ ਫਿਰ ਸੀਡ ਸਰਟੀਫਿਕੇਸ਼ਨ ਅਥਾਰਟੀ ਤੋਂ ਪਾਸ ਕਰਵਾ ਕੇ ਅੱਗੇ ਕਿਸਾਨਾਂ ਨੂੰ ਵੰਡਦੇ ਹਾਂ। ਇਹ ਹੁਣ ਅੱਜ ਅਸੀਂ ਇਹਦੇ ਚ ਉੱਚੇ ਨੀਵੇਂ ਬੂਟੇ ਕੱਢਣ ਲੱਗੇ ਆ। ਇਹ ਜਿਹੜੀ ਸਾਡੀ ਕਣਕ ਆ ਬਹੁਤ ਸ਼ਾਨਦਾਰ ਖੜੀ ਆ। ਹੁਣ ਅਸੀਂ ਸਾਰੇ ਖੇਤਾਂ ਦੇ ਵਿੱਚ ਇਹ ਉਹ ਜਿਹੜੇ ਆਫ ਪਲਾਟ ਨੇ ਉਹ ਕੱਢ ਦੇਣੇ ਨੇ ਤੇ ਉਹਦੇ ਨਾਲ ਜਿਹੜਾ ਸੀਡ ਆ ਉਹ ਪਿਓਰ ਹੋ ਜਾਊਗਾ। ਫਿਰ ਅਸੀਂ ਇਹਨੂੰ ਗ੍ਰੇਡ ਕਰਕੇ ਤੇ ਕਿਸਾਨਾਂ ਨੂੰ ਵੰਡਦੇ ਆ। ਗ੍ਰੇਡ ਕਰਨ ਨਾਲ ਵੀ ਤਕਰੀਬਨ ਜਿਹੜਾ ਹੈਗਾ ਪੰਦਰਾਂ ਵੀਹ ਕਿਲੋ ਬੀਜ ਆ ਜਿਹੜਾ ਉਹ ਵੇਸਟ ਹੋ ਜਾਂਦਾ, ਜਿਹੜੇ ਬਰੀਕ ਦਾਣੇ ਨੇ ਟੁੱਟੇ ਦੇ ਜਾਂ ਛੋਟੇ ਸਾਈਜ਼ ਦੇ, ਜਿਹੜਾ ਉਹ ਫਿਰ ਕਿਸਾਨ ਵੀਰ ਬੀਜ ਲੈ ਕੇ ਜਾਂਦੇ ਨੇ, ਉਹਨਾਂ ਦਾ ਜਿਹੜਾ ਝਾੜ ਹੈ ਉਹ ਦੱਸਦੇ ਨੇ ਵੀ ਸਾਡਾ ਜਿਹੜਾ ਝਾੜ ਹੈ ਕੁਇੰਟਲ ਦੋ ਕੁਇੰਟਲ ਦੂਜੇ ਕਿਸਾਨਾਂ ਨਾਲੋਂ ਜ਼ਿਆਦਾ ਆ ਜਾਂਦਾ। ਇਸ ਕਰਕੇ ਕਿਸਾਨ ਵੀਰਾਂ ਨੂੰ ਜਿਹੜਾ ਇਹ ਫਾਊਂਡੇਸ਼ਨ ਜਾਂ ਸਰਟੀਫਾਈਡ ਜਿਹੜੇ ਸੀਡ ਨੇ ਉਹੀ ਵਰਤਣੇ ਚਾਹੀਦੇ ਨੇ।